ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ UGC net Punjabi ਦੀ ਤਿਆਰੀ ਤੇ ਇਸ ਦੇ ਅੰਦਰ ਅਸੀਂ ਫਸਟ ਯੂਨਿਟ ਦੇ 4 ਟੌਪਿਕ ਕਰ ਚੁੱਕੇ ਹਾਂ ਤੇ ਮੂਵ ਕਰਦੇ ਹਾਂ ਜੀ ਫਿਫਥ ਟੌਪਿਕ ਵੱਲ, ਜੋ ਕਿ ਬਹੁਤ ਹੀ ਇੰਟਰਸਟਿੰਗ ਟੌਪਿਕ ਹੈ, ਜਿਸ ਦੀ ਸ਼ੁਰੂਆਤ ਅਸੀਂ ਕਰਨ ਲੱਗੇ ਹਾਂ ਮੱਧਕਾਲੀ ਸਾਹਿਤ ਰੂਪ ਸ਼ਬਦ, ਸ਼ਲੋਕ ਅਤੇ ਕਾਫੀ ਦੇ ਨਾਲ। ਦੇਖੋ ਜੀ, ਹੁਣ ਤੱਕ ਅਸੀਂ ਪੜ੍ਹ ਚੁੱਕੇ ਹਾਂ ਕਿ ਸਾਹਿਤ ਹੁੰਦਾ ਕੀ ਹੈ, ਉਸ ਦਾ ਕੀ ਪ੍ਰਯੋਜਨ ਹੈ, ਉਸ ਦੇ ਕੀ ਤੱਤ ਹਨ ਤੇ ਕੀ ਸਰੂਪ ਹਨ, ਜਾਂ ਉਹਦਾ ਹੋਰ ਅਨੁਸ਼ਾਸਨਾਂ ਨਾਲ ਕੀ ਸੰਬੰਧ ਹੈ, ਜਾਂ ਉਸ ਨੂੰ ਪ੍ਰਗਟ ਕਿਵੇਂ ਕੀਤਾ ਜਾਂਦਾ ਹੈ। ਹੁਣ ਅਸੀਂ ਪੜ੍ਹਨਾ ਹੈ ਕਿ ਸਾਹਿਤ ਦੇ ਰੂਪ ਕਿਹੜੇ-ਕਿਹੜੇ ਨੇ। ਅਸੀਂ ਲਾਸਟ ਵੀਡੀਓ ਦੇ ਵਿੱਚ ਕੀਤਾ ਸੀ ਕਿ ਸਾਹਿਤ ਵਿਗਿਆਨ ਅਤੇ ਸਾਹਿਤ ਇਤਿਹਾਸ ਦੇ ਵਿੱਚ ਕੀ ਅੰਤਰ ਹੈ। ਉਹਦੇ ਵਿੱਚ ਅਸੀਂ ਪੜ੍ਹਿਆ ਸੀ ਕਿ ਜਿਹੜਾ ਸਾਹਿਤ ਇਤਿਹਾਸ ਹੁੰਦਾ ਹੈ, ਉਹ ਜਦੋਂ ਤੋਂ ਸਾਡਾ ਸਾਹਿਤ ਜਿਹੜਾ ਹੈ ਸ਼ੁਰੂ ਹੋਇਆ, ਅਸੀਂ ਮੰਨਦੇ ਹਾਂ ਕਿ ਸਾਡਾ ਪੰਜਾਬੀ ਸਾਹਿਤ ਨਾਥ ਜੋਗੀਆਂ ਦੀਆਂ ਰਚਨਾਵਾਂ ਤੋਂ ਸ਼ੁਰੂ ਹੁੰਦਾ ਹੈ। ਉਹ ਜਦੋਂ ਤੋਂ ਸ਼ੁਰੂ ਹੋਇਆ, ਉਹ ਹੁਣ ਤੱਕ ਜਿਹੜੇ ਜਿਹੜੇ ਰੂਪਾਂ ਦੇ ਵਿੱਚ ਲਿਖਿਆ ਗਿਆ, ਜਿਹੜੀਆਂ ਜਿਹੜੀਆਂ ਪ੍ਰਵਿਰਤੀਆਂ ਉਹਦੇ ਵਿੱਚ ਆਈਆਂ, ਜਾਂ ਜਿਵੇਂ ਅਸੀਂ ਯੁੱਗਾਂ ਦੇ ਅਨੁਸਾਰ ਉਸ ਨੂੰ ਵੰਡਦੇ ਹਾਂ, ਉਹ ਅਸੀਂ ਸਟੱਡੀ ਕਰਦੇ ਹਾਂ ਸਾਹਿਤ ਦੇ ਇਤਿਹਾਸ ਦੇ ਵਿੱਚ। ਤੇ ਹੁਣ ਦੇਖੋ, ਜਿਹੜੇ ਸਾਡੇ ਕੋਲ ਸਾਹਿਤ ਦੇ ਰੂਪ ਪ੍ਰਾਪਤ ਹੁੰਦੇ ਨੇ ਨਾ, ਉਹ ਦੋ ਭਾਗਾਂ ਵਿੱਚ ਵੰਡੇ ਹੋਏ ਨੇ। ਇੱਕ ਤਾਂ ਹੈਗੇ ਨੇ ਜੀ ਮੱਧਕਾਲੀ ਸਾਹਿਤ ਰੂਪ, ਜੋ ਕਿ ਅਸੀਂ ਅੱਜ ਪੜ੍ਹਨਾ ਸ਼ੁਰੂ ਕਰ ਰਹੇ ਹਾਂ, ਤੇ ਦੂਜੇ ਨੇ ਜੀ ਆਧੁਨਿਕ ਰੂਪ, ਕਿ ਸਾਹਿਤ ਪਹਿਲਾਂ ਕਿਵੇਂ ਲਿਖਿਆ ਜਾਂਦਾ ਸੀ ਤੇ ਹੁਣ ਕਿਵੇਂ ਲਿਖਿਆ ਜਾ ਰਿਹਾ ਹੈ। ਸਾਹਿਤ ਦੇ ਜਿਵੇਂ ਮੱਧਕਾਲ ਦੇ ਵਿੱਚ ਜਿਹੜੇ ਰੂਪ ਮਿਲਦੇ ਸੀ, ਸ਼ਬਦ, ਸ਼ਲੋਕ, ਕਾਫੀ, ਬਾਰਾਮਾਹ, ਸਿਰਫੀ, ਕਿੱਸਾ, ਵਾਰ, ਜੰਗਨਾਮਾ, ਜਨਮ ਸਾਖੀ, ਟੀਕਾ, ਪਰਚੀਆਂ ਆਦਿ, ਇਹ ਹੁਣ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀ। ਆਧੁਨਿਕ ਰੂਪ ਕਿਹੜੇ ਕਿਹੜੇ ਸਾਨੂੰ ਵੇਖਣ ਨੂੰ ਮਿਲਦੇ ਨੇ? ਜਿਵੇਂ ਕਿ ਗੀਤ ਹੈ, ਨਜ਼ਮ ਹੈ, ਗਜ਼ਲ, ਰੁਬਾਈ, ਨਾਵਲ, ਨਿੱਕੀ ਕਹਾਣੀ, ਨਾਟਕ, ਇਕਾਂਗੀ ਆਦਿ। ਤੇ ਅਸੀਂ ਇਹਨਾਂ ਰੂਪਾਂ ਬਾਰੇ ਪੜ੍ਹਨਾ ਹੈ ਕਿ ਇਹਨਾਂ ਰੂਪਾਂ ਦਾ ਕੀ ਅਰਥ ਸੀ, ਕੀ ਕੀ ਇਹਨਾਂ ਦੀਆਂ ਵਿਸ਼ੇਸ਼ਤਾਵਾਂ ਸੀ। ਸੋ ਜਿਹੜਾ ਇਹ ਸਾਡਾ ਟੌਪਿਕ ਹੈ, ਉਹ UGC net ਦੇ ਐਗਜ਼ਾਮ ਪੱਖੋਂ ਬੜਾ ਹੀ ਮਹੱਤਵਪੂਰਨ ਹੈ। ਤਾਂ ਅੱਜ ਅਸੀਂ ਇਸ ਨੂੰ ਸ਼ੁਰੂ ਕਰਨ ਲੱਗੇ ਹਾਂ ਤੇ ਅਸੀਂ ਪੜਾਂਗੇ ਸ਼ਬਦ ਬਾਰੇ, ਸ਼ਲੋਕ ਬਾਰੇ ਅਤੇ ਕਾਫੀ ਬਾਰੇ। ਸਾਡਾ ਜੋ ਪਹਿਲਾ ਟੌਪਿਕ ਹੈ ਜੀ, ਉਹ ਹੈ ਸ਼ਬਦ। ਸ਼ਬਦ ਕੀ ਹੁੰਦਾ ਹੈ? ਮੱਧਕਾਲ ਵਿੱਚ ਸ਼ਬਦ ਇੱਕ ਅਤਿ ਮਹੱਤਵਪੂਰਨ ਕਾਵਿ ਰੂਪ ਸੀ। ਮੱਧਕਾਲ ਦੇ ਵਿੱਚ ਕੀ ਸੀ ਕਿ ਜੋ ਸ਼ਬਦ ਸੀ ਨਾ, ਇੱਕ ਬੜਾ ਹੀ ਮਹੱਤਵਪੂਰਨ ਕਾਵਿ ਰੂਪ ਸੀ।
ਇਹ ਮੁੱਖ ਤੌਰ ਤੇ ਸੰਤ ਕਵੀਆਂ ਅਤੇ ਸਿੱਖ ਗੁਰੂਆਂ ਵੱਲੋਂ ਰਚਿਆ ਗਿਆ ਧਾਰਮਿਕ, ਭਗਤੀਮਈ ਅਤੇ ਅਧਿਆਤਮਿਕ ਕਾਵਿ ਰੂਪ ਹੈ। ਸ਼ਬਦ ਕੀ ਹੈ? ਇਹ ਮੱਧਕਾਲ ਦੇ ਵਿੱਚ ਰਚਿਆ ਗਿਆ ਸੀ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸ਼ਬਦ ਜੋ ਹੈ ਮੱਧਕਾਲ ਕਾਵਿ ਰੂਪ ਦਾ ਹਿੱਸਾ ਹੈ। ਤੇ ਇਹ ਕਿਹਨਾਂ ਦੁਆਰਾ ਰਚਿਆ ਗਿਆ? ਇਸ ਨੂੰ ਸੰਤ ਕਵੀਆਂ, ਸਿੱਖ ਗੁਰੂਆਂ ਵੱਲੋਂ ਇੱਕ ਧਾਰਮਿਕ, ਭਗਤੀਮਈ ਅਤੇ ਅਧਿਆਤਮਿਕ ਰੂਪ ਦੇ ਵਿੱਚ ਰਚਿਆ ਗਿਆ। ਇਹ ਇੱਕ ਗੀਤਾਤਮਕ ਕਾਵਿ ਰੂਪ ਹੈ। ਸ਼ਬਦ ਕੀ ਹੁੰਦੇ ਨੇ ਜੀ? ਗਾਏ ਜਾਂਦੇ ਨੇ। ਤਾਂ ਇਹ ਕੀ ਹੈ? ਗੀਤਾਤਮਕ ਕਾਵਿ ਰੂਪ ਹੈ। ਇਸ ਵਿੱਚ ਭਗਵਾਨ ਦੀ ਸਿਫਤ, ਸਲਾਹ, ਸੱਚਾਈ, ਆਤਮ ਚਿੰਤਨ ਅਤੇ ਅਧਿਆਤਮਿਕ ਸਿੱਖਿਆ ਹੁੰਦੀ ਸੀ। ਸ਼ਬਦਾਂ ਦੇ ਵਿੱਚ ਹੁੰਦਾ ਕੀ ਸੀ? ਇਹਨਾਂ ਦਾ ਪ੍ਰਯੋਜਨ ਕੀ ਹੁੰਦਾ ਸੀ? ਕਿ ਪਰਮਾਤਮਾ ਦੀ, ਭਗਵਾਨ ਦੀ ਸਿਫਤ ਕਰਨੀ, ਉਸ ਦੀ ਸੱਚਾਈ ਦਾ ਵਰਣਨ ਕਰਨਾ ਅਤੇ ਆਤਮ ਚਿੰਤਨ ਕਰਨਾ। ਇਹ ਸੀ ਜੀ ਸ਼ਬਦ। ਕਿ ਸ਼ਬਦ ਮੱਧਕਾਲ ਦਾ ਇੱਕ ਸਾਹਿਤ ਰੂਪ ਸੀ ਜੋ ਕਿ ਗੀਤਾਤਮਕ ਸੀ, ਭਾਵ ਜਿਹਨੂੰ ਗਾਇਆ ਜਾਂਦਾ ਸੀ, ਅਤੇ ਇਹ ਅਧਿਆਤਮਿਕ ਹੁੰਦਾ ਸੀ। ਇਸ ਨੂੰ ਸਿੱਖ ਗੁਰੂਆਂ ਅਤੇ ਸੰਤ ਕਵੀਆਂ ਦੁਆਰਾ ਰਚਿਆ ਗਿਆ। ਇਹ ਇਸ ਦੇ ਮੇਨ ਮੇਨ ਪੁਆਇੰਟ ਨੇ ਜੋ ਤੁਸੀਂ ਧਿਆਨ ਰੱਖਣੇ ਨੇ। ਉਦਾਹਰਨ ਤੁਸੀਂ ਦੇਖ ਸਕਦੇ ਹੋ, ਗੁਰੂ ਅਮਰਦਾਸ ਜੀ ਦਾ ਸ਼ਬਦ ਹੈ ਜੀ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਏ। ਤੇ ਭਾਈ ਗੁਰਦਾਸ ਜੀ ਦਾ ਹੈ ਜੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਤੇ ਇਹ ਸੀ ਜੀ ਸਾਡਾ ਸ਼ਬਦ। I hope ਤੁਹਾਨੂੰ ਸਮਝ ਆਇਆ ਹੋਵੇਗਾ ਕਿ ਸ਼ਬਦ ਕੀ ਹੈ। ਇਸ ਤੋਂ ਬਾਅਦ ਅਸੀਂ ਕਰਦੇ ਹਾਂ ਜੀ ਸ਼ਲੋਕ। ਸ਼ਲੋਕ ਕੀ ਹੈ? ਜਿਸ ਵਿੱਚ ਵਿਚਾਰ ਨੂੰ ਸੰਕੋਚ ਸੰਜਮ ਨਾਲ ਥੋੜੇ ਸ਼ਬਦਾਂ ਵਿੱਚ ਪੇਸ਼ ਕੀਤਾ ਜਾਵੇ, ਉਸ ਨੂੰ ਸ਼ਲੋਕ ਕਹਿੰਦੇ ਹਨ। ਦੇਖੋ ਜੀ, ਸ਼ਲੋਕ ਕੀ ਹੁੰਦੇ ਨੇ? ਗਾਗਰ ਦੇ ਵਿੱਚ ਸਾਗਰ ਭਰ ਦਿੱਤਾ ਜਾਂਦਾ ਹੈ। ਭਾਵ ਬੜੇ ਹੀ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਤੁਹਾਡੇ ਅੱਗੇ ਰੱਖ ਦਿੱਤੀ ਜਾਂਦੀ ਹੈ। ਜਿਵੇਂ ਕਿ ਫਰੀਦ ਜੀ ਦੇ ਸ਼ਲੋਕ ਨੇ, ਇੱਕ ਆਪਾਂ ਇੱਥੇ ਐਗਜ਼ਾਮਪਲ ਦੇ ਤੌਰ ਤੇ ਲਿਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਦੇਖੋ, ਇਹ ਸਿਰਫ ਦੋ ਲਾਈਨਾਂ ਦੇ ਵਿੱਚ, ਸ਼ਲੋਕ ਦੇ ਵਿੱਚ ਸਾਨੂੰ ਕਿੱਡੀ ਵੱਡੀ ਗੱਲ ਸਮਝਾਈ ਗਈ ਹੈ ਕਿ ਫਰੀਦ ਜੀ ਸਾਨੂੰ ਕਹਿ ਰਹੇ ਨੇ ਕਿ ਬੁਰੇ ਦਾ ਵੀ ਭਲਾ ਕਰੋ ਤੇ ਸਾਨੂੰ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ, ਜਿਸ ਨਾਲ ਕੀ ਹੋਏਗਾ, ਤੁਹਾਡੀ ਦੇਹੀ ਨੂੰ ਵੀ ਰੋਗ ਨਹੀਂ ਲੱਗੇਗਾ ਤੇ ਤੁਹਾਡੇ ਪੱਲੇ ਸਭ ਕੁਝ ਪੈ ਜਾਏਗਾ। ਤੇ ਯਾਨੀ ਕਿ ਬੜੇ ਹੀ ਥੋੜੇ ਸ਼ਬਦਾਂ ਵਿੱਚ ਸਾਨੂੰ ਬੜਾ ਹੀ ਡੂੰਘਾ ਗਹਿਰਾ ਮੈਸੇਜ ਸ਼ਲੋਕਾਂ ਦੇ ਵਿੱਚ ਦਿੱਤਾ ਜਾਂਦਾ ਹੈ।
ਸ਼ਲੋਕਾਂ ਦੀਆਂ ਹੋਰ ਕੀ ਵਿਸ਼ੇਸ਼ਤਾਵਾਂ ਨੇ? ਇਹ ਮਾਤਰਕ ਛੰਦ ਹੁੰਦੇ ਨੇ। ਇਹਦੇ ਵਿੱਚ ਜਿਹੜੇ ਛੰਦ ਹੁੰਦੇ ਨੇ ਨਾ, ਇਹ ਮਾਤਰਕ ਹੁੰਦੇ ਨੇ। ਇਸ ਦੇ ਚਾਰ ਪਦ ਹੁੰਦੇ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਜਿਹੜੇ ਪਦ ਨੇ ਉਹ ਚਾਰ ਹੁੰਦੇ ਨੇ। ਇਸ ਨੂੰ ਡਿਵਾਈਡ ਕੀਤਾ ਜਾਂਦਾ ਚਾਰ ਚੀਜ਼ਾਂ ਦੇ ਅੰਦਰ। ਜਿਵੇਂ ਆਪਾਂ ਕਰ ਸਕਦੇ ਹਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ। ਦੋ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਈ। ਚਾਰ ਇਸ ਦੇ ਪਦ ਨੇ। ਚਾਰਾਂ ਦੇ ਵਿੱਚ 8-8 ਮਾਤਰਾਵਾਂ ਅਤੇ ਕੁੱਲ ਮਾਤਰਾਵਾਂ ਦੀ ਗਿਣਤੀ ਕਿੰਨੀ ਹੁੰਦੀ ਹੈ? 32 ਹੁੰਦੀ ਹੈ। ਤੁਸੀਂ ਇਸ ਦੀਆਂ ਮਾਤਰਾਵਾਂ ਗਿਣ ਸਕਦੇ ਹੋ। ਇਹਦੇ ਵਿੱਚ ਟੋਟਲ ਮਾਤਰਾਵਾਂ ਜਿਹੜੀ ਨੇ 32 ਹੋਣਗੀਆਂ। ਤੇ ਹੋਰ ਵੀ ਜਿਹੜੇ ਸ਼ਲੋਕ ਹੁੰਦੇ ਨੇ ਉਹ ਮਾਤਰਕ ਛੰਦ ਹੁੰਦੇ ਨੇ। ਇਹ ਇਸ ਦੀਆਂ ਕੀ ਹੈ, ਮੇਨ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਪੇਪਰ ਦੇ ਪੁਆਇੰਟ ਆਫ View ਤੋਂ ਇਹ ਜ਼ਰੂਰੀ ਹੈ। ਤੁਹਾਨੂੰ ਕੁਐਸਚਨ ਆ ਸਕਦਾ ਹੈ ਕਿ ਜਿਹੜੇ ਸ਼ਲੋਕ ਹੁੰਦੇ ਨੇ ਉਹ ਕਿਸ ਤਰੀਕੇ ਦਾ ਛੰਦ ਹੈ, ਤੁਸੀਂ ਲਿਖਣਾ ਮਾਤਰਕ ਛੰਦ। ਜੇ ਤੁਹਾਡੇ ਤੋਂ ਪੁੱਛ ਲਿੱਤਾ ਜਾਂਦਾ ਹੈ ਕਿ ਇਸ ਦੀ ਮਾਤਰਾਵਾਂ ਦੀ ਕੁੱਲ ਗਿਣਤੀ ਕਿੰਨੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ 32 ਹੈ। ਤਾਂ I hope ਤੁਹਾਨੂੰ ਸਮਝ ਆਇਆ ਹੋਵੇਗਾ ਕਿ ਸ਼ਲੋਕ ਕੀ ਹੁੰਦਾ ਹੈ ਤੇ ਇਸ ਦੀਆਂ ਕੀ ਵਿਸ਼ੇਸ਼ਤਾਵਾਂ ਨੇ। ਨੈਕਸਟ ਅਸੀਂ ਮੂਵ ਕਰਦੇ ਹਾਂ ਜੀ ਕਾਫੀ ਵੱਲ। ਕਾਫੀ ਸ਼ਬਦ ਅਰਬੀ ਦੇ ਕਾਫਾ ਤੋਂ ਲਿਆ ਗਿਆ ਹੈ। ਇਹ ਕੁਐਸਚਨ ਇੰਪੋਰਟੈਂਟ ਹੈ ਕਿ ਕਾਫੀ ਜਿਹੜਾ ਸ਼ਬਦ ਹੈ ਨਾ, ਉਹ ਕਿਸ ਭਾਸ਼ਾ ਦਾ ਹੈ। ਇਹ ਕੁਐਸਚਨ ਆ ਸਕਦਾ ਐਗਜ਼ਾਮ ਦੇ ਵਿੱਚ। ਇਹ ਕੁਐਸਚਨ ਅਕਸਰ ਦੇਖੇ ਜਾਂਦੇ ਨੇ। ਤੁਹਾਡੇ ਤੋਂ ਪੁੱਛ ਲਿਆ ਜਾਂਦਾ ਹੈ ਕਿ ਕਾਫੀ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ, ਗਜ਼ਲ, ਰੁਬਾਈ, ਨਜ਼ਮ ਇਹ ਕਿਹੜੀ ਭਾਸ਼ਾ ਦੇ ਸ਼ਬਦ ਨੇ। ਅਜਿਹਾ ਇੱਕ ਨਾ ਇੱਕ ਕੁਐਸਚਨ ਜ਼ਰੂਰ ਨੈੱਟ ਵਿੱਚ ਦੇਖਿਆ ਜਾ ਸਕਦਾ ਹੈ। ਤੁਸੀਂ ਯਾਦ ਰੱਖਣਾ ਹੈ ਕਿ ਜੋ ਕਾਫੀ ਸ਼ਬਦ ਹੈ ਉਹ ਕਿੱਥੋਂ ਲਿਆ ਗਿਆ ਹੈ? ਅਰਬੀ ਤੋਂ। ਕਾਫੀ ਸ਼ਬਦ ਅਰਬੀ ਦੇ ਕਾਫਾ ਤੋਂ ਲਿਆ ਗਿਆ ਹੈ। ਇਸ ਦਾ ਮੂਲ ਅਰਬੀ ਦੇ ਕਾਵਿ ਰੂਪ ਕਸੀਦਾ ਨੂੰ ਮੰਨਿਆ ਜਾਂਦਾ ਹੈ। ਜੋ ਕਾਫੀਆਂ ਨੇ, ਇਸ ਦਾ ਮੂਲ ਕਿਹਨੂੰ ਮੰਨਿਆ ਜਾਂਦਾ ਹੈ? ਕਸੀਦੇ ਨੂੰ। ਕਸੀਦਾ ਇੱਕ ਕਾਵਿ ਰੂਪ ਹੀ ਹੁੰਦਾ ਹੈ ਜਿਸ ਦੇ ਵਿੱਚ ਸਿਫਤ ਕੀਤੀ ਜਾਂਦੀ ਹੈ, ਕਿਸੇ ਦੀ ਤਾਰੀਫ ਕੀਤੀ ਜਾਂਦੀ ਹੈ। ਤਾਰੀਫ ਰੂਪੀ ਜਿਹੜੀ ਰਚਨਾ ਹੁੰਦੀ ਹੈ, ਜਿਹੜੀ ਸਿਫਤ ਲਈ ਲਿਖੀ ਜਾਂਦੀ ਹੈ, ਉਸ ਨੂੰ ਕਸੀਦਾ ਕਹਿੰਦੇ ਨੇ। ਤੇ ਜਿਹੜੀ ਕਾਫੀ ਹੈ, ਇਸ ਦਾ ਮੂਲ ਕੀ ਹੈ? ਕਸੀਦਾ। ਇਸ ਵਿੱਚ ਪ੍ਰੇਮ, ਭਗਤੀ, ਵਿਛੋੜਾ ਜਾਂ ਸੂਫੀ ਦਰਸ਼ਨ ਨੂੰ ਵਿਆਪਕ ਤੌਰ ਤੇ ਪ੍ਰਗਟ ਕੀਤਾ ਜਾਂਦਾ ਹੈ। ਕਾਫੀ ਦੇ ਜਿਹੜੇ ਕੀ ਟੌਪਿਕਸ ਨੇ, ਕਾਫੀ ਦੇ ਵਿੱਚ ਕਿਹੜੇ ਤੱਤਾਂ ਨੂੰ ਲਿਆ ਜਾਂਦਾ ਹੈ, ਉਹ ਹੈ ਪ੍ਰੇਮ, ਭਗਤੀ, ਵਿਛੋੜਾ ਜਾਂ ਸੂਫੀ ਦਰਸ਼ਨ। ਇਸ ਨੂੰ ਵਿਆਪਕ ਤੌਰ ਤੇ ਪ੍ਰਗਟ ਕੀਤਾ ਜਾਂਦਾ ਹੈ। ਇਹ ਕੁਐਸਚਨ ਆ ਜਾਂਦਾ ਕਈ ਵਾਰੀ ਜੀ, ਕਾਫੀਕਾਰ ਜਿਹੜੇ ਹੋਏ ਨੇ ਮੇਨ, ਉਹਦੇ ਵਿੱਚ ਬਾਬਾ ਬੁੱਲੇ ਸ਼ਾਹ ਜੀ, ਸੁਲਤਾਨ ਬਾਹੂ ਜੀ ਅਤੇ ਸ਼ਾਹ ਹੁਸੈਨ ਜੀ ਦਾ ਨਾਮ ਬੜਾ ਹੀ ਪ੍ਰਚਲਿਤ ਹੈ। ਤੁਸੀਂ ਇਹ ਵੀ ਯਾਦ ਰੱਖ ਸਕਦੇ ਹੋ ਕਿ ਬੁੱਲੇ ਸ਼ਾਹ ਜੀ ਦੀਆਂ ਕਿੰਨੀਆਂ ਕਾਫੀਆਂ ਸਨ? 156। ਸੁਲਤਾਨ ਬਾਹੂ ਜੀ ਦੀਆਂ 300 ਤੋਂ ਵੱਧ ਮਿਲਦੀਆਂ ਨੇ।
ਤੇ ਸ਼ਾਹ ਹੁਸੈਨ ਜੀ ਦੀਆਂ 165 ਕਾਫੀਆਂ ਹਨ। ਇਹ ਤੁਸੀਂ ਯਾਦ ਰੱਖਣਾ ਹੈ। ਇਸ ਦੇ ਵਿੱਚ ਮੇਨ ਕੁਐਸਚਨ ਆਹੀ ਬਣੇਗਾ ਤੁਹਾਡੇ ਕੋਲ ਕਿ ਜਿਹੜਾ ਕਾਫੀ ਸ਼ਬਦ ਹੈ ਕਿਹੜੀ ਭਾਸ਼ਾ ਦਾ ਹੈ? ਅਰਬੀ। ਬੁੱਲੇ ਸ਼ਾਹ ਜੀ ਦੀ ਕਿੰਨੀਆਂ ਕਾਫੀਆਂ ਹਨ? 156। ਸੁਲਤਾਨ ਬਾਹੂ ਦੀਆਂ 300 ਤੋਂ ਵੱਧ, ਸ਼ਾਹ ਹੁਸੈਨ ਦੀਆਂ 165। ਤਾਂ ਇਹ ਸੀ ਜੀ ਸਾਡਾ ਅੱਜ ਦਾ ਲੈਕਚਰ। I hope ਤੁਹਾਨੂੰ ਲੈਕਚਰ ਵਧੀਆ ਲੱਗਿਆ ਹੋਵੇਗਾ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।